ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਬਜ਼ੁਰਗਾਂ ਦੀ ਇੱਕ ਕਹਾਵਤ ਹੈ ਜੀ ਵੀ ਜੇ ਸਿੱਕਾ ਆਪਣਾ ਖੋਟਾ ਹੋਵੇ ਨਾ ਤੇ ਬਾਣੀਏ ਨੂੰ ਦੋਸ਼ ਨਹੀਂ ਦੇਣਾ ਚਾਹੀਦਾ। ਵੋਟਾਂ ਤਾਂ ਦੇਖੋ ਅਸੀਂ ਪਾਈਆਂ ਸਰਕਾਰਾਂ ਨੂੰ, ਤੇ ਨਿੰਦਣ ਵੀ ਅਸੀਂ ਆਪ ਹੀ ਅੱਜ ਲੱਗੇ ਹੋਏ ਆ ਕਿ ਸਰਕਾਰਾਂ ਆਹ ਨਹੀਂ ਕਰਦੀਆਂ, ਸਰਕਾਰਾਂ ਉਹ ਨਹੀਂ ਕਰਦੀਆਂ। ਸੱਚ ਗੱਲ ਹੈ, ਪਹਿਲਾਂ ਸਰਕਾਰਾਂ ਬਣਾਉਂਦੀਆਂ ਹੁੰਦੀਆਂ ਸੀ ਪਾਲਿਸੀ, ਕਾਨੂੰਨ ਬਣਾਉਂਦੀਆਂ ਹੁੰਦੀਆਂ ਸੀ ਲੋਕਾਂ ਦੀ ਜਿਹੜੇ ਹੈ ਸਹੂਲਤ ਵਾਸਤੇ, ਲੋਕੀ ਤੰਗ ਨਾ ਹੋਣ, ਲੋਕਾਂ ਦੀ ਗਰੀਬੀ ਜਿਹੜੀ ਹੈ ਉਹ ਚੱਕੀ ਜਾਵੇ, ਇਹਦੇ ਵਾਸਤੇ ਲੋਕ। ਤੇ ਹੁਣ ਪੁੱਠਾ ਸਿਸਟਮ ਚੱਲ ਪਿਆ। ਹੁਣ ਸਰਕਾਰਾਂ ਕਾਨੂੰਨ ਬਣਾਉਂਦੀਆਂ ਲੋਕਾਂ ਨੂੰ ਤੰਗ ਕਰਨ ਵਾਸਤੇ, ਅਰਬਪਤੀ ਲੋਕਾਂ ਨੂੰ ਖੁਸ਼ ਕਰਨ ਵਾਸਤੇ, ਜਿਨ੍ਹਾਂ ਕੋਲ ਪੈਸਾ ਹੀ ਇੰਨਾ ਹੈ, ਕਰੋੜਾਂ ਅਰਬਾਂ ਰੁਪਈਆ ਜਿਨ੍ਹਾਂ ਕੋਲ ਪਿਆ, ਉਹਨਾਂ ਨੂੰ ਖੁਸ਼ ਕਰਨ ਵਾਸਤੇ। ਕਿਉਂਕਿ ਉਹ ਫਿਰ ਜਿਹੜੇ ਲੋਕ ਹੈ, ਜਿਹੜੇ ਕਰੋੜਾਂਪਤੀ ਹੈ, ਉਹ ਫਿਰ ਇਹਨਾਂ ਨੂੰ ਪਾਰਟੀਆਂ ਜਦੋਂ ਇਲੈਕਸ਼ਨ ਹੁੰਦੇ ਆ ਉਦੋਂ ਫੰਡ ਦਿੰਦੇ ਆ। ਇਸ ਕਰਕੇ ਉਹਨਾਂ ਨੂੰ ਇਹ ਜ਼ਿਆਦਾ ਖੁਸ਼ ਕਰਦੀਆਂ। ਸਾਡੇ ਵਾਸਤੇ, ਆਮ ਲੋਕਾਂ ਵਾਸਤੇ, ਜਿਨ੍ਹਾਂ ਨੇ ਵੋਟਾਂ ਪਾਈਆਂ ਇਹਨਾਂ ਨੂੰ, ਉਹਨਾਂ ਵਾਸਤੇ ਇਹ ਲੋਕ ਜਿਹੜੇ ਆ ਗੰਦੇ ਤੋਂ ਗੰਦੇ ਕਾਨੂੰਨ ਆ ਜਿਹੜੇ ਉਹ ਲੈ ਕੇ ਆਉਂਦੇ ਆ। ਜਿਹੜੇ ਪਿੱਛੇ ਕਿਸਾਨੀ ਕਾਨੂੰਨ ਲੈ ਕੇ ਆਏ ਸੀ, 2 ਸਾਲ ਆਪਣੇ ਕਿਸਾਨ ਉੱਥੇ ਬਰੂਹਾਂ ਤੇ ਬੈਠੇ ਰਹੇ ਦਿੱਲੀ, ਉਹ ਜਿਹੜੇ ਆ ਰੱਦ ਕਰਵਾ ਕੇ ਵਾਪਸ ਮੁੜੇ ਆ। ਠੰਡ ਵਿੱਚ ਵਿਚਾਰੇ ਉੱਥੇ ਮਰਦੇ ਰਹੇ ਆ, ਕਈ ਉੱਥੇ ਸ਼ਹੀਦ ਹੋਏ ਆ ਆਪਣੇ ਵੀਰ ਬਜ਼ੁਰਗ। ਫੇਰ ਕਿਤੇ ਜਾ ਕੇ ਇਹਨਾਂ ਨੂੰ ਅਕਲ ਫੇਰ ਵੀ ਨਹੀਂ ਸੀ ਆਂਦੀ, ਪਤਾ ਨਹੀਂ ਕਿਹੜੀ ਗੱਲ ਵਜੋਂ ਇਹਨਾਂ ਨੇ ਉਹ ਕਾਨੂੰਨ ਜਿਹੜੇ ਆ ਉਹ ਮਾਫ ਕਰਤੇ ਆ, ਇਹ ਦੇਖ ਕੇ ਵੀ ਇਹ ਤਾਂ ਜੱਟ ਕੌਮ ਹੈ, ਹਰਿਆਣੇ ਵਾਲੇ, ਯੂਪੀ ਵਾਲੇ ਇਕੱਠੇ ਹੋਏ ਆ, ਇਹ ਨਹੀਂ ਬਾਈ ਉੱਠਦੇ ਛੇਤੀ। ਇਸ ਕਰਕੇ ਇਹਨਾਂ ਨੇ ਕਾਨੂੰਨ ਉਹ ਜਿਹੜੇ ਆ ਉਹ ਮਤਲਬ ਬੰਦ ਕਰਤੇ ਸੀ, ਵਾਪਸ ਲੈ ਲਏ ਸੀ ਕਾਨੂੰਨ ਉਹ। ਹੁਣ ਪੁੱਠਾ ਕਾਨੂੰਨ ਬਣ ਗਿਆ ਜੀ, ਹੁਣ ਡਰਾਈਵਰਾਂ ਤੇ ਕਾਨੂੰਨ ਲੈ ਆਂਦਾ ਇਹਨਾਂ ਨੇ। ਹੁਣ ਦੇਖੋ, ਡਰਾਈਵਰ ਹੈ ਜੀ ਜਿਹੜਾ, ਡਰਾਈਵਰ ਸੜਕ ਤੇ ਚੱਲਦਾ ਹੈ, ਸੱਪ ਤੋਂ ਵੀ ਬਚਦਾ ਹੈ ਵੀ ਕਿਤੇ ਸੱਪ ਵੀ ਟਾਇਰ ਦੇ ਥੱਲੇ ਨਾ ਆ ਜੇ। ਇੰਨਾ ਦਿਲ ਸਾਫ਼ ਹੁੰਦਾ ਡਰਾਈਵਰ ਬੰਦੇ ਦਾ। ਸਰਕਾਰਾਂ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ, ਕਿਉਂਕਿ ਸਰਕਾਰਾਂ ਦੇ ਜਿਹੜੇ ਵੱਡੇ ਵੱਡੇ ਬੰਦੇ ਆ, ਉਹ ਆਪ ਥੋੜ੍ਹਾ ਡਰਾਈਵਰੀ ਕਰਦੇ ਆ, ਉਹਨਾਂ ਦੇ ਅੱਗੇ ਡਰਾਈਵਰ ਰੱਖੇ ਹੁੰਦੇ ਆ। ਜੇ ਕੋਈ ਚਿੜੀ, ਜੇ ਕੋਈ ਸੱਪ ਵੀ ਆ ਜੇ ਨਾ ਸੜਕ ਤੇ, ਤੇ ਜਿਹੜਾ ਬੰਦਾ ਸਹੀ ਡਰਾਈਵਰ ਹੈ, ਉਹ ਉਹ ਤੋਂ ਵੀ ਬਚਾਅ ਕਰਦਾ ਹੈ। ਕਈ ਵਾਰ ਐਕਸੀਡੈਂਟ ਵੀ ਹੋ ਜਾਂਦਾ ਇੰਨੀ ਗੱਲ ਪਿੱਛੇ, ਕਿ ਇੱਕ ਗਾਂ ਬਚਾਉਣ ਪਿੱਛੇ ਜਾਂ ਇੱਕ ਮੁਰਗੀ, ਸੱਪ ਬਚਾਉਣ ਪਿੱਛੇ ਵੀ ਲੋਕੀ ਕਈ ਵਾਰੀ ਕੋਸ਼ਿਸ਼ ਹਰ ਬੰਦਾ ਕਰਦਾ ਹੈ ਕਿ ਬਚਾ ਲਿਆ ਜਾਵੇ, ਪਰ ਚਲੋ ਕਈ ਵਾਰੀ ਜਾਨਵਰ ਜਿਹੜੇ ਆ ਉਹ ਮਰ ਜਾਂਦੇ ਆ, ਇਹ 'ਚ ਡਰਾਈਵਰ ਵੀਰਾਂ ਦਾ ਕੋਈ ਕਸੂਰ ਨਹੀਂ। ਪਰ ਪਹਿਲਾਂ ਕਾਨੂੰਨ ਹੁੰਦਾ ਸੀ ਕਿ ਹਾਂ ਬਈ ਚਲੋ ਡਰਾਈਵਰ ਤੋਂ ਸੱਟ ਵੱਜ ਜਾਂਦੀ ਸੀ ਬੰਦੇ ਦੇ, ਕਿਸੇ ਦਾ ਐਕਸੀਡੈਂਟ ਹੋ ਜਾਂਦਾ ਸੀ ਛੋਟੂ। ਹੁਣ ਅੱਜ ਕੱਲ੍ਹ ਆਪਣੇ ਪੰਜਾਬ 'ਚ ਤਾਂ ਇਹ ਰੂਲ ਹੈ ਵੀ ਭਾਵੇਂ ਛੋਟੀ ਗੱਡੀ ਆ ਕੇ ਖੜ੍ਹੀ ਗੱਡੀ ਟਰੱਕ 'ਚ ਵੱਜੀ ਹੋਵੇ ਤਾਂ ਵੀ ਟਰੱਕ ਵਾਲੇ ਦਾ ਕਸੂਰ ਹੈ ਜੀ, ਉਹਦੇ ਤੇ ਪਰਚਾ ਦੇ ਦਿੰਦੇ ਆ। ਚਲੋ ਪਹਿਲਾਂ ਐਂ ਹੁੰਦਾ ਸੀ ਵੀ ਉਹ 'ਤੇ ਪਰਚਾ ਹੁੰਦਾ ਸੀ ਮਾੜਾ ਮੋਟਾ, ਥਾਣੇ 'ਚ ਹੀ ਉੱਥੇ ਜਿਹੜੀ ਹੈ ਜ਼ਮਾਨਤ ਹੋ ਜਾਂਦੀ ਸੀ, ਮੁੜ ਕੇ ਕਿਆ 6 ਮਹੀਨੇ ਸਾਲ ਕੇਸ ਚੱਲਦਾ ਸੀ ਤੇ ਡਰਾਈਵਰ ਬਰੀ ਹੋ ਜਾਂਦਾ ਸੀ। ਇਹ ਚੀਜ਼ਾਂ ਤਾਂ ਸਰਕਾਰ ਨੇ ਦੇਖ ਲਈਆਂ। ਸਰਕਾਰ ਨੇ ਇਹ ਚੀਜ਼ਾਂ ਵੱਲ ਸਰਕਾਰ ਦਾ ਗੌਰ ਕਿਉਂ ਨਹੀਂ ਗਿਆ ਵੀ ਜਦੋਂ ਡਰਾਈਵਰ ਨੂੰ ਲਾਹ ਕੇ ਜਦੋਂ ਲੀੜੇ ਪਾੜਦੀ, ਕੱਪੜੇ ਪਾੜਦੀ ਹੈ ਜਨਤਾ, ਤੇ ਡਰਾਈਵਰ ਭੱਜੇ ਨਾ ਤੇ ਕੀ ਕਰੇ?
ਮੰਨ ਲਓ ਜੇ ਕਿਸੇ ਟਰੱਕ ਵਾਲੇ ਤੋਂ ਐਕਸੀਡੈਂਟ ਹੋ ਗਿਆ, ਜਾਂ ਮੰਨ ਲਓ ਕੋਈ ਕਾਰ ਆਂਦੀ ਪਈ ਆ, ਉਹ ਕਾਰ ਆ ਕੇ ਵਿੱਚ ਵੱਜੀ ਹੈ ਟਰੱਕ ਦੇ, ਖੜ੍ਹੇ ਟਰੱਕ ਦੇ ਵਿੱਚ ਵੱਜੀ ਹੈ। ਲੋਕੀ ਤਾਂ ਟਰੱਕ ਵਾਲੇ ਨੂੰ ਲਾਹ ਕੇ ਉਹਦੇ ਕੱਪੜੇ ਪਾੜਨ ਤੇ ਆ ਜਾਂਦੇ ਆ, ਉਹਦਾ ਸਿਰ ਖੋਲ੍ਹਣ ਤੇ ਆ ਜਾਂਦੇ ਆ। ਉੱਥੇ ਡਰਾਈਵਰ ਵਿਚਾਰਾ ਭੱਜੇ ਨਾ ਤੇ ਹੋਰ ਕੀ ਕਰੇ, ਉੱਥੇ ਆਪਣੀ ਜਾਨ ਦੇ ਦੇਵੇ? ਇਹ ਸਰਕਾਰਾਂ ਕਿਉਂ ਨਹੀਂ ਬਈ ਸੋਚਦੀਆਂ? ਇਸ ਕਰਕੇ ਬਈ ਇਹ ਸਰਕਾਰਾਂ ਸਿਰਫ ਸਿਰਫ ਤੰਗ ਕਰਨ ਵਾਸਤੇ, ਜਿਹੜੇ ਤੰਗ ਕਰਨ ਵਾਲੇ ਕਾਨੂੰਨ ਹੈ ਲੋਕਾਂ ਨੂੰ, ਉਹ ਸਿਰਫ ਬਣਾ ਰਹੀਆਂ। ਪੰਜਾਬ ਖਿਲਾਫ ਤਾਂ ਜਮਾਂ ਹੀ ਇਹ ਸਰਕਾਰਾਂ ਜਿਹੜੀਆਂ, ਉਹ ਜਮਾਂ ਹੀ ਮਾੜਾ ਰਵੱਈਆ ਇਹਨਾਂ ਦਾ। ਪੰਜਾਬ ਦੇ ਜਿਹੜੇ ਲੋਕ ਹੈ, ਉਹ ਇਹਨਾਂ ਨੂੰ ਝੱਲਦੇ ਨਹੀਂ, ਇਸ ਕਰਕੇ ਇਹ ਜਿਹੜੇ ਆਪਣੇ ਤੇ ਹਾਵੀ ਹੋਣ ਲਈ ਇਹੋ ਜਿਹੇ ਕਾਨੂੰਨ ਬਣਾਉਂਦੇ ਆ। ਪਰ ਮੈਂ ਦੱਸਣਾ ਚਾਹੁੰਦਾ ਵੀਰ ਵੀ ਇਹ ਚੜ੍ਹਦੀ ਕਲਾ ਦੀ ਕੌਮ ਹੈ। punjab ਤੇ ਹਮੇਸ਼ਾ ਜਿਹੜਾ ਹੈ ਗੁਰੂਆਂ ਦਾ ਹੱਥ ਰਿਹਾ ਹੈ। ਇਹ ਕਦੇ ਵੀ ਢਹਿੰਦੀ ਕਲਾ ਦੀ ਕੌਮ ਨਹੀਂ ਹੈਗੀ ਵੀਰੇ। ਇਹ ਹਮੇਸ਼ਾ ਭਾਵੇਂ ਗਰੀਬੀ ਹੋਵੇ, ਭਾਵੇਂ ਅਮੀਰੀ ਹੋਵੇ, ਇਹ ਹਮੇਸ਼ਾ ਖੜ੍ਹੀ ਰਹਿੰਦੀ ਹੈ। ਕੋਈ ਨਹੀਂ ਕਾਨੂੰਨ ਬਣਾਏ ਹੈ, ਇਹ ਵੀ ਕਾਨੂੰਨ ਜਿਹੜੇ ਆ ਉਹ ਰੱਦ ਹੋ ਜਾਣਗੇ। ਹੁਣ ਕਿਸਾਨਾਂ ਨੇ ਫੇਰ 18 ਤਰੀਕ ਦਾ ਅਲਟੀਮੇਟਮ ਦਿੱਤਾ ਹੈ ਦਿੱਲੀ ਜਾਣ ਦਾ। ਦੇਖੋ ਉਹਦੇ ਤੇ ਕੀ ਬਣਦਾ ਹੈ। ਜੇ ਜਾਂਦੇ ਆ ਤਾਂ ਸਾਨੂੰ ਵੀਰੇ ਪੂਰਾ ਸਾਥ ਦੇਣਾ ਚਾਹੀਦਾ ਹੈ, ਜਿਵੇਂ ਪਿਛਲੀ ਵਾਰ ਗਏ ਸੀ। ਪਿਛਲੀ ਵਾਰ ਜਿਹੜੀਆਂ ਕੁਝ ਗਲਤੀਆਂ ਹੋਈਆਂ ਸੀ, ਕੁਝ ਗੜਬੜਾਂ ਹੋਈਆਂ ਸੀ, ਉਹ ਤੋਂ ਵੀਰੇ ਸਬਕ ਲੈ ਕੇ ਐਤਕੀ ਹੋਰ ਚੰਗਾ ਕਰਕੇ ਵਿਖਾਵਾਂਗੇ। ਕੋਈ ਗਲਤੀਆਂ ਤੋਂ ਹੀ ਸਿੱਖਦਾ ਬੰਦਾ। ਪਿਛਲੀ ਵਾਰ ਜੋ ਗਲਤੀਆਂ ਹੋਈਆਂ, ਅਸੀਂ ਮੰਨਦੇ ਹਾਂ 26 ਤਰੀਕ ਨੂੰ ਜੋ ਵੀ ਹੋਇਆ, ਚਲੋ ਵਿਚਾਰਾ ਉਹ ਚਲਾ ਗਿਆ ਇਸ ਜਹਾਨ ਤੋਂ, ਉਹਦੇ ਬਾਰੇ ਕੀ ਗੱਲ ਕਰਨੀ ਹੈ, ਚੰਗਾ ਵੀ ਨਹੀਂ ਲੱਗਦਾ। ਪਰ ਚਲੋ ਜੋ ਵੀ ਸੀ, ਐਤਕੀ ਜਿਹੜਾ ਹੈ ਉਹ ਅਗਰ 18 ਤਰੀਕ ਨੂੰ ਜਾਂਦੇ ਹੈ ਕਿਸਾਨ, ਤਾਂ ਵੀਰੇ ਸਾਨੂੰ ਉਹਨਾਂ ਦੇ ਨਾਲ ਜਾਣਾ ਚਾਹੀਦਾ ਹੈ, ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਉਹ ਸਾਡੇ ਤੋਂ ਬਹੁਤ ਬਜ਼ੁਰਗ ਹੈ, ਬਹੁਤ ਵੱਡੇ ਹੈ, ਉਹਨਾਂ ਨੂੰ ਸਾਡੇ ਤੋਂ ਬਹੁਤ ਤਜਰਬਾ ਹੈ। ਇੰਨੀ ਤਾਂ ਸਾਡੀਆਂ ਉਮਰਾਂ ਵੀ ਨਹੀਂ ਹੋਣੀਆਂ ਜਿੰਨੀਆਂ ਉਹਨਾਂ ਨੂੰ ਤਜਰਬਾ ਜਿੰਨਾ। ਤਾਂ ਵੀਰੇ ਉਹਨਾਂ ਨੂੰ ਹਲਕੇ 'ਚ ਨਾ ਲਓ, ਉਹ ਬਹੁਤ ਮਤਲਬ ਸੂਝਵਾਨ ਬੰਦੇ ਹੈ। ਉਹਨਾਂ ਉੱਠਣਾ ਬੈਠਣਾ ਇਹਨਾਂ ਚੀਜ਼ਾਂ 'ਚ ਹੀ ਹੈ, ਹਰ ਵੇਲੇ ਉਹ ਇਹਨਾਂ ਗੱਲਾਂ 'ਚ ਹੀ ਰਹਿੰਦੇ ਹੈ। ਇਸ ਕਰਕੇ ਵੀਰੇ ਆਪਾਂ ਉਹਨਾਂ ਤੇ ਇਹ ਗੱਲ ਛੱਡ ਦਈਏ, ਆਪਾਂ ਨੂੰ ਸਿਰਫ ਉਹਨਾਂ ਦੇ ਸਾਥ ਦੇਣਾ ਚਾਹੀਦਾ, ਨਾਲ ਤੁਰਨਾ ਚਾਹੀਦਾ। ਤੇ ਜਿਹੜਾ ਡਰਾਈਵਰਾਂ ਦਾ ਕਾਨੂੰਨ ਹੈ, ਇਹ ਵੀਰੇ ਬਹੁਤ ਮਾੜਾ ਕਾਨੂੰਨ ਹੈ, ਇਹਦੀ ਪੂਰੀ ਨਿੰਦਿਆ ਕੀਤੀ ਜਾਂਦੀ ਹੈ। 10 ਸਾਲ ਦੀ ਸਜ਼ਾ ਤੇ ਕੁਛ ਲੱਖ ਰੁਪਈਆ, 7 ਲੱਖ ਰੁਪਈਆ ਜਿਹੜਾ ਇਹ ਜੁਰਮਾਨਾ ਹੈ। ਕਿੱਥੋਂ ਭਰ ਦੇਗਾ ਡਰਾਈਵਰ, ਤੁਸੀਂ ਆਪ ਦੱਸੋ? ਜਿਹਦਾ ਦਿਹਾੜੀ 30-40 ਹਜ਼ਾਰ ਮਹੀਨਾ ਕਮਾਉਂਦਾ ਹੈ, ਉਹ ਕਿੱਥੋਂ ਲੱਖਾਂ 'ਚ ਇੰਨੇ ਪੈਸੇ ਭਰ ਦੇਗਾ? ਸਰਕਾਰ ਇਹ ਕਿਉਂ ਨਹੀਂ ਸੋਚਦੀ? ਸਰਕਾਰ ਨੂੰ ਪਤਾ ਹੈ ਵੀ ਜਿੰਨੇ ਡਰਾਈਵਰ ਹੈ, ਬਹੁਤੇ ਡਰਾਈਵਰ ਆਪਣੇ punjab 'ਚੋਂ ਨਿਕਲਦੇ ਹੈ, ਇਸ ਕਰਕੇ ਉਹਨਾਂ ਨੇ ਇਹ ਕਾਨੂੰਨ ਸਮਝ ਲਓ ਵੀ punjab ਵਾਸਤੇ ਹੀ ਬਣਾਏ ਆ। ਇਹ ਤਾਂ ਆਪਾਂ ਸ਼ੁਰੂ ਤੋਂ ਹੀ ਜਾਣਦੇ ਹਾਂ ਕਿ ਜਿਹੜੀਆਂ ਸਰਕਾਰਾਂ ਹੈ, ਦਿੱਲੀ ਹੈ ਭਾਵੇਂ ਹੋਰ ਹੈ, ਇਹ punjab ਦੇ ਹਮੇਸ਼ਾ ਵਿਰੁੱਧ ਰਹੀਆਂ। ਇਹਨਾਂ ਦੇ ਵਿਰੁੱਧ punjab ਦੇ ਹਮੇਸ਼ਾ ਹੀ ਕਾਨੂੰਨ ਬਣਾਏ ਆ, ਸਾਨੂੰ ਤੰਗ ਕਰਨ ਵਾਸਤੇ, ਸਾਨੂੰ ਜਿਹੜੇ ਹੈ ਲੜਾਉਣ ਵਾਸਤੇ ਸਾਡੇ 'ਚ।
ਇਹੋ ਜਿਹੇ ਕਾਨੂੰਨ ਲੈ ਕੇ ਆਉਂਦੇ ਆ ਜਿਨ੍ਹਾਂ ਨਾਲ ਵੀ ਸਾਡੇ ਗੁਰੂਆਂ ਨੇ ਤਾਂ ਸਾਨੂੰ ਸਿਖਾਇਆ ਹੋਇਆ ਵੀ ਸ਼ਸਤਰ ਚੱਕਣੇ ਆ, ਫਿਰ ਸਾਨੂੰ ਸ਼ਸਤਰ ਚੱਕਣੇ ਪੈਂਦੇ ਆ ਮੁੰਡੇ ਜੀ ਅੱਗੇ, ਫਿਰ ਇਹਨਾਂ ਚੀਜ਼ਾਂ ਨਾਲ ਹੀ ਫਿਰ ਅੱਗੇ ਜਾ ਕੇ ਮਾਹੌਲ ਖਰਾਬ ਹੁੰਦਾ। ਫਿਰ ਇਹ ਨਾਂ ਲਾ ਦਿੰਦੇ ਆ ਪੰਜਾਬ ਦਾ ਵੀ ਪੰਜਾਬ ਦੇ ਲੋਕਾਂ ਨੇ ਇਹ ਹਾਲ ਕੀਤਾ ਹੈ ਜੀ। ਪਿਛਲੀ ਵਾਰ ਵੀ ਜਦੋਂ ਧਰਨਾ ਲੱਗਿਆ ਸੀ, ਉਦੋਂ ਵੀ ਇਹੀ ਹਾਲ ਸੀ, ਉਦੋਂ ਵੀ ਇਹਨਾਂ ਨੇ ਇਹੀ ਰੌਲਾ ਪਾਇਆ ਸੀ ਕਿ ਪੰਜਾਬ ਦੇ ਲੋਕ ਖਰਾਬੀ ਕਰਦੇ ਆ। ਖਰਾਬੀ ਵੀਰੇ ਕੁਛ ਕੁ ਲੋਕ ਹੁੰਦੇ ਆ, ਏਜੰਸੀਆਂ ਦੇ ਛੱਡੇ ਵੀ ਲੋਕ ਹੁੰਦੇ ਆ ਜਿਹੜੇ ਖਰਾਬੀ ਕਰਦੇ ਆ ਵਿੱਚ। ਕਿੰਨੇ ਲੋਕ ਫੜੇ ਗਏ ਸੀ ਉੱਥੇ ਏਜੰਸੀਆਂ ਦੇ, ਜਿਹੜੇ ਕਦੇ ਕੋਈ ਨਸ਼ਾ ਵੇਚਦੇ ਸੀ, ਕਦੇ ਕੋਈ ਕੁੜੀਆਂ ਸਪਲਾਈਆਂ ਕਰਦੇ ਸੀ। ਇਹ ਸਰਕਾਰ ਦੀਆਂ ਏਜੰਸੀਆਂ ਹੁੰਦੀਆਂ ਵੀਰੇ, ਇਹਨਾਂ ਦੇ ਕੰਮ ਐਵੇਂ ਹੀ ਹੁੰਦੇ ਆ। ਕਿਤੇ ਜੇ ਕਿਤੇ ਧਰਨਾ ਲੱਗਿਆ, ਇਹਨਾਂ ਨੇ ਵੀ ਚਾਰ ਬੰਦੇ ਵਿੱਚ ਛੱਡੇ ਹੀ ਹੁੰਦੇ ਆ ਵੀ ਹਾਂ ਕੀ ਚੱਲਦਾ ਪਿਆ ਤੇ ਕੀ ਨਹੀਂ ਚੱਲਦਾ ਪਿਆ। ਤੇ ਜਿਹੜੇ ਵੀਰੇ ਆ ਡਰਾਈਵਰਾਂ ਵਾਲੇ ਕਾਨੂੰਨ ਆ, ਅਸੀਂ ਤਾਂ ਆਪ ਸਾਫ਼ ਸਾਫ਼ ਸ਼ਬਦਾਂ 'ਚ ਇਹਦੀ ਨਿੰਦਿਆ ਕਰਦੇ ਹਾਂ ਵੀਰ। ਭਾਵੇਂ ਛੋਟਾ ਡਰਾਈਵਰ ਹੈ ਤੇ ਭਾਵੇਂ ਵੱਡਾ ਡਰਾਈਵਰ ਹੈ ਵੀਰੇ, ਤੁਹਾਨੂੰ ਮੈਂ ਦੱਸਿਆ ਚਿੜੀ ਵੀ ਹੋਵੇ ਸੜਕ ਤੇ, ਤੇ ਉਹਨੂੰ ਵੀ ਬਚਾਉਣ ਦੀ ਕੋਸ਼ਿਸ਼ ਕਰਦਾ ਹੈ, ਬੰਦਾ ਤਾਂ ਬੜੀ ਦੂਰ ਦੀ ਗੱਲ ਹੈ। ਐਕਸੀਡੈਂਟ ਹੁੰਦਾ ਅਚਨਚੇਤ, ਪਤਾ ਨਹੀਂ ਲੱਗਦਾ, ਕਈ ਵਾਰੀ ਮੋਟਰਸਾਈਕਲ ਵਾਲੇ ਨੂੰ ਨਹੀਂ ਪਤਾ ਲੱਗਦਾ, ਕਈ ਵਾਰੀ ਵੱਡੀ ਗੱਡੀ ਵਾਲੇ ਨੂੰ ਨਹੀਂ ਪਤਾ ਲੱਗਦਾ, ਪਰ ਇਹਦਾ ਮਤਲਬ ਇਹ ਨਹੀਂ ਕਸੂਰ ਵੱਡੀ ਗੱਡੀ ਵਾਲੇ ਦਾ ਹੈ। ਲੋਕੀ ਉਹਨੂੰ ਫੜਨ ਲੱਗ ਪੈਂਦੇ ਆ, ਕੱਪੜੇ ਪਾੜ ਦਿੰਦੇ ਆ ਉਹਦੇ, ਸਿਰ ਪਾੜ ਦਿੰਦੇ ਆ। ਇਹ ਚੀਜ਼ਾਂ ਕਦੋਂ ਸਰਕਾਰ, ਜਾਂ ਤਾਂ ਕਾਨੂੰਨ, ਜਿਹੜੀ ਸਰਕਾਰ ਹੈ ਉਹ ਕਾਨੂੰਨ ਬਣਾਵੇ ਵੀ ਨਹੀਂ ਵੀ ਜਦੋਂ ਡਰਾਈਵਰ ਐਕਸੀਡੈਂਟ ਹੋ ਗਿਆ ਡਰਾਈਵਰ ਤੋਂ ਤਾਂ ਕਿਸੇ ਵੀ ਬੰਦੇ ਨੇ ਉਹਨੂੰ ਹੱਥ ਨਹੀਂ ਲਾਉਣਾ, ਪੁਲਿਸ ਆਏਗੀ, ਪੁਲਿਸ ਉਹਨੂੰ ਲੈ ਕੇ ਜਾਏਗੀ। ਫੇਰ ਤਾਂ ਅਸੀਂ ਮੰਨਦੇ ਵੀ ਹਾਂ ਵੀ ਇਹ ਡਰਾਈਵਰਾਂ ਦੇ ਹੱਕ 'ਚ ਹੈ ਕਾਨੂੰਨ, ਵੀ ਠੀਕ ਹੈ ਜੀ ਡਰਾਈਵਰਾਂ ਦਾ ਬਚਾਅ ਹੋ ਗਿਆ, ਜਿਹੜੇ ਲੋਕੀ ਕੱਪੜੇ ਲੀੜੇ ਪਾੜਦੇ ਸੀ ਉਹਦੇ ਤੋਂ ਤਾਂ ਬਚਾਂਗੇ। ਇਹਨਾਂ ਨੇ ਤਾਂ ਪੁੱਠਾ ਹੀ ਕੰਮ ਕਰਤਾ, ਸਜ਼ਾ ਵੀ ਦਿਓ ਤੇ ਉੱਪਰੋਂ ਪੈਸੇ ਵੀ ਭਰੋ। ਹੁਣ ਪੈਸੇ ਵਿਚਾਰਾ ਜਿਹੜਾ 30,000 ਰੁਪਇਆ ਮਹੀਨਾ, 40,000 ਰੁਪਇਆ ਕਮਾਉਣ ਵਾਲਾ ਬੰਦਾ ਹੈ, ਉਹ ਪੈਸੇ ਕਿੱਥੋਂ ਕਮਾ ਲਊਗਾ? ਐਵੇਂ ਹੀ ਫਿਰ ਵੀਰੇ ਦੋ ਨੰਬਰ ਦਾ ਕੰਮ ਵੱਧਦਾ, ਲਾਲਚ। ਲੋਕੀ ਫਿਰ ਕੀ ਕਹਿੰਦੇ ਆ, ਇਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਵੀਰੇ ਫਿਰ ਅਗਲੇ ਪੈਸੇ ਤਾਂ ਦੇਣੇ ਹੀ ਆ, ਐਵੇਂ ਫਿਰ ਅਗਲੇ ਦੋ ਨੰਬਰ ਦੇ ਕੰਮ ਕਰਵਾਉਂਦੇ ਆ। ਇਹ ਸਭ ਵੀਰੇ ਇੱਕ ਸਾਈਕਲ ਹੈ, ਇੱਕ ਜਿਹੜੀ ਹੈ ਮਿਥੀ ਹੋਈ ਸੋਚ ਹੈ ਸਾਰੀ ਪੰਜਾਬ ਬਾਰੇ। ਇਹਨਾਂ ਚੀਜ਼ਾਂ ਤੋਂ ਬਚ ਕੇ ਰਹੋ, ਜਿੰਨਾ ਹੋ ਸਕੇ ਆਪਣੇ ਲੋਕਾਂ ਦਾ ਹੀ ਸਾਥ ਦਿਓ। ਆਪਣੇ ਲੋਕਾਂ ਨੇ, ਜਿਹੜਾ ਸਾਡਾ ਆਪਣਾ ਇਕੱਠ ਹੈ, ਉਹਨੇ ਸਾਨੂੰ ਬਚਾਉਣਾ, ਹੋਰ ਕਿਸੇ ਨੇ ਨਹੀਂ ਬਚਾਉਣਾ ਵੀਰ। ਬਸ ਇੰਨਾ ਕੁ ਮੈਸੇਜ ਤੁਹਾਨੂੰ ਦੇਣਾ ਸੀ, ਗੌਰ ਕਰਿਓ। ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ, ਕੁਛ ਨਹੀਂ ਜਾਂਦਾ ਪੇਜ ਫੋਲੋ ਕਰਨ 'ਚ, ਸਿਰਫ ਇੱਕ ਤੁਹਾਡੇ ਉਂਗਲੀ ਦੇ ਟੱਚ ਨਾਲ ਇਹ ਪੇਜ ਫੋਲੋ ਹੋ ਜਾਂਦਾ, ਸਾਨੂੰ ਹੌਸਲਾ ਮਿਲ ਜਾਂਦਾ ਕਿ ਹਾਂ ਬਈ ਸਾਡੇ ਲੋਕ ਜਿਹੜੇ ਆ ਉਹ ਸਾਡੀ ਗੱਲ ਨੂੰ ਸਮਝਦੇ ਆ, ਸਾਡੀ ਗੱਲ ਨੂੰ ਸੁਣਦੇ ਆ, ਸਾਡੀ ਗੱਲ ਨੂੰ ਪਸੰਦ ਕਰਦੇ ਆ। ਬਸ ਇੰਨਾ ਹੀ ਕਹਿਣਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।